ਅੱਤਵਾਦੀ ਸਾਡੇ ਚੋਂ ਵੀ ਕੋਈ ਹੋ ਸਕਦਾ, ਅੱਤਵਾਦੀ ਕਿਸੇ ਵੀ ਵਰਗ ਦੇ ਵਿੱਚੋਂ ਹੋ ਸਕਦਾ। ਇਸ ਲਈ ਅਸੀਂ ਭਾਰਤ ਦੇਸ਼ ਨੂੰ ਅਖੰਡ ਰੱਖਣਾ, ਇਕੱਠਾ ਰੱਖਣਾ, ਅਸੀਂ ਵੰਡੀਆਂ ਨਹੀਂ ਪਾਉਣੀਆਂ। ਸੋ ਮੈਂ ਬੀਬੀ ਬੇਅੰਤ ਕੌਰ ਗਿੱਲ ਜੀ ਨੂੰ ਬੇਨਤੀ ਕਰਾਂ ਕਿ ਉਹ ਮਾਈਕ ਲੈਣ।
ਗੱਲ ਆ, ਉੱਥੇ ਸਾਡੇ ਬੱਚੇ ਵੀ ਹੋ ਸਕਦੇ ਸੀ, ਸਾਡੇ ਭਰਾ ਵੀ ਹੋ ਸਕਦੇ ਸੀ, ਉਹ ਵੀ ਸਾਡੇ ਸੀ। ਸਾਨੂੰ ਦੁੱਖ ਸੀ। ਅੱਜ ਅਸੀਂ ਇਹ ਵੀ ਸੋਚਿਆ ਕਿ ਹਿੰਦੂ ਭੈਣ ਭਰਾ ਹੋਏ ਆ, ਪਰ ਸਾਨੂੰ ਦੁੱਖ ਹੈ, ਅਸੀਂ ਦਿਲੋਂ ਇੱਥੇ ਆਏ ਆ। ਬਹੁਤ ਧੰਨਵਾਦ।
ਵਾਰ ਕਰਕੇ ਉਹ ਵਿਚਾਰੇ ਮੌਤ ਦੇ ਘਾਟ ਸਵਾ ਦਿੱਤੇ ਨੇ। ਸੋ ਉਹਨਾਂ ਨੂੰ ਆਪਾਂ ਸ਼ਰਧਾਂਜਲੀ ਅਰਪਣ ਕਰਨ ਲਈ ਆਏ ਹਾਂ। ਪਤਾ ਨਹੀਂ ਕਿਹੜੀਆਂ ਉਹ ਤਾਕਤਾਂ, ਕਿਹੜੀਆਂ ਏਜੰਸੀਆਂ, ਕਿਹੜੀ
ਉਹ ਹਿੰਦੂ ਵੀ ਆ, ਮੁਸਲਮਾਨ ਵੀ ਆ, ਤੇ ਮੈਂ ਉਹਨਾਂ ਭੈਣਾਂ ਭਰਾਵਾਂ ਦਾ ਵੀ ਵਿਰੋਧ ਕਰਦੀ ਆ ਜਿਹੜੇ ਇੱਕ ਕਮਿਊਨਿਟੀ ਨੂੰ ਨਿਸ਼ਾਨਾ ਬਣਾਉਂਦੇ ਆ। ਜਦੋਂ ਕੋਈ ਕਹਿੰਦਾ ਹੈ ਕਿ ਅਸੀਂ ਇਹ ਗੱਲ ਕਹਾਂਗੇ, ਮਨਮੋਹਨ ਸਿੰਘ ਪੀਐਮ ਸਾਡੇ ਸਿੱਖ ਸੀ, ਬਿਲਕੁਲ ਗਲਤ। ਮੈਂ ਆਪਣੇ ਪੀਐਮ ਨੂੰ ਛੋਟਾ ਕਰ ਰਹੀ ਹਾਂ, ਇੱਕ ਸਿੱਖ ਪੀਐਮ ਨੂੰ ਛੋਟਾ ਕਰ ਰਹੀ ਹਾਂ, ਸੰਗੇੜ ਰਹੀ ਹਾਂ। ਮੈਂ ਸੰਗੇੜਨਾ ਨਹੀਂ ਚਾਹੁੰਦੀ। ਅਸੀਂ ਸਿੱਖ, ਹਿੰਦੂ, ਮੁਸਲਮਾਨ ਇੱਕੋ ਹੀ ਹਾਂ। ਸਰਕਾਰਾਂ ਇਹ ਤਾਂ ਚਾਹੁੰਦੀਆਂ ਹਿੰਦੂ। ਸੋ ਸਾਨੂੰ ਇੱਕ ਹੋਣ ਦੀ ਲੋੜ ਆ। ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਚਾਹੋ, ਗੱਡੀਆਂ ਬੱਸਾਂ ਭਰ ਕੇ ਪਹਿਲਗਾਮ ਜਾਣਾ ਚਾਹੋ, ਤਾਂ ਮੈਂ ਤੁਹਾਡੇ ਮੂਹਰੇ ਹੋਊਂਗੀ ਤੇ ਲਲਕਾਰ ਕੇ ਕਹੂੰਗੀ।
ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਆ। ਜਿੱਥੇ ਜਲ ਦੀ ਜ਼ਰੂਰਤ ਹੈ, ਜਲ ਪਹੁੰਚਾਉਂਦੇ ਆ। ਜਿੱਥੇ ਖੂਨ ਦੀ ਜ਼ਰੂਰਤ ਹੈ, ਖੂਨ ਦਾਨ ਕਰਨ ਵਾਲੀਆਂ ਸੁਸਾਇਟੀਆਂ, ਸੰਸਥਾਵਾਂ ਘਰ ਘਰ ਜਾ ਕੇ ਖੂਨ ਪਹੁੰਚਾਉਂਦੀਆਂ ਨੇ।
ਜਿੱਥੇ ਦੁਰਘਟਨਾਵਾਂ ਹੁੰਦੀਆਂ।
ਨਿਕਲਦੇ ਆ ਨਾ, ਅਸੀਂ ਇੱਕ ਆ। ਸਾਡਾ ਏਕਾ ਜਿੰਨਾ ਚਿਰ ਨਹੀਂ ਰਹਿੰਦਾ, ਅਸੀਂ ਏਦਾਂ ਹੀ ਕਦੇ ਦਿੱਲੀ 'ਚ ਛਿੱਤਰ ਖਾਂਦੇ ਰਹਾਂਗੇ, ਕਦੇ ਚਿੱਟੀ 'ਚ ਛਿੱਤਰ ਖਾਂਦੇ ਰਹਾਂਗੇ, ਕਦੇ ਪਹਿਲਗਾਮ ਵਿੱਚ ਕਤਲ ਹੁੰਦੇ ਰਹਾਂਗੇ। ਸੋ ਸਾਨੂੰ ਇੱਕ ਹੋਣ ਦੀ ਲੋੜ ਆ। ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਚਾਹੋ, ਗੱਡੀਆਂ ਬੱਸਾਂ ਭਰ ਕੇ ਪਹਿਲਗਾਮ ਜਾਣਾ ਚਾਹੋ, ਤਾਂ ਮੈਂ ਤੁਹਾਡੇ ਮੂਹਰੇ ਹੋਊਂਗੀ ਤੇ ਲਲਕਾਰ ਕੇ ਕਹੂੰਗੀ, ਜਿਹੜੇ ਅੱਤਵਾਦੀਆਂ ਨੇ ਪਹਿਲਗਾਮ 'ਚ ਸਾਡੇ ਹਿੰਦੂ ਭੈਣ ਭਰਾਵਾਂ ਦਾ ਕਤਲ ਕੀਤਾ, ਉਹ ਪਹਿਲੀ ਗੋਲੀ ਮੇਰੇ ਸੀਨੇ 'ਚ ਮਾਰਨ ਤੇ ਮੈਂ ਉਹ ਗੋਲੀ ਖਾਣ ਨੂੰ ਤਿਆਰ ਆ। ਮੈਨੂੰ ਮਾਣ ਹੋਊਗਾ। ਅਸੀਂ ਇੱਕ ਆ, ਸਾਨੂੰ ਕੋਈ ਵੰਡਣ ਦੀ ਕੋਸ਼ਿਸ਼ ਨਾ ਕਰੇ।
ਬਿਲਕੁਲ ਨਹੀਂ, ਅਸੀਂ ਸਭ ਇੱਕ ਹੈ। ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ।
ਆ ਗੁੱਸਾ ਲੱਗੇ, ਅਸੀਂ ਅੱਜ ਸਿੱਖ ਕਮਿਊਨਿਟੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਉਹ ਕੋਈ ਹਿੰਦੂ ਇਹ ਨਹੀਂ ਹੁੰਦਾ ਕਿ ਹਿੰਦੂਆਂ ਦਾ ਖੂਨ ਹਿੰਦੂਆਂ ਵਾਲਾ ਸੀ ਕਿ ਅਸੀਂ ਅੱਜ ਆਪਦੇ ਹਿੰਦੂ ਭਰਾਵਾਂ ਦੇ ਨਾਲ ਖੜੇ ਆ। ਜੇ ਕੋਈ ਗੋਲੀ ਵੱਜਦੀ ਆ ਇੱਥੇ ਵੀ, ਜੇ ਕੋਈ ਲੱਗਦਾ ਕੋਈ ਅੱਤਵਾਦੀ ਆ, ਮੈਂ ਆਪਣੇ ਹਿੰਦੂ ਆ, ਜੇ ਕੋਈ ਸਾਲਾ ਅੱਤਵਾਦੀ ਹੈ ਤਾਂ ਪਹਿਲਾਂ ਮੇਰੀ ਛਾਤੀ 'ਚ ਗੋਲੀ ਮਾਰੋ। ਹਿੰਦੂ ਮੇਰੇ ਭਰਾ ਹੈ, ਹਿੰਦੂ ਮੇਰੀਆਂ ਭੈਣਾਂ ਹੈ, ਹਿੰਦੂ ਮੇਰੇ ਬੱਚੇ ਆ। ਮੈਂ ਭਾਵੇਂ ਸਿੱਖ ਆ, ਹਿੰਦੂ, ਸਿੱਖ, ਮੁਸਲਮਾਨ।
ਮੁਸਲਿਮ ਆਤੰਕਵਾਦ, ਮੁਸਲਿਮ ਆਤੰਕਵਾਦ, ਮੁਸਲਿਮ ਆਤੰਕਵਾਦ, ਮੁਸਲਿਮ ਆਤੰਕਵਾਦ, ਮੁਸਲਿਮ ਆਤੰਕਵਾਦ, ਮੁਸਲਿਮ ਆਤੰਕਵਾਦ। देश के गद्दारों को, देश के गद्दारों को, मुस्लिम आतंकवाद। पाकिस्तान, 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 पाकिस्तान। एक है तो एक है तो पहलगाम के शहीदों को, पहलगाम के शहीदों को। पाकिस्तान, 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 मुस्लिम आतंकवाद, पाकिस्तान, पाकिस्तान, मुस्लिम आतंकवाद, पाकिस्तान, पाकिस्तान, हाय हाय, पाकिस्तान, हाय हाय।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, किसी हिंदू का खून न खालो।
ਛੋਟਾ ਕਰ ਰਹੀ ਹਾਂ, ਸੰਗੇੜ ਰਹੀ ਹਾਂ। ਮੈਂ ਸੰਗੇੜਨਾ ਨਹੀਂ ਚਾਹੁੰਦੀ। ਅਸੀਂ ਸਿੱਖ, ਹਿੰਦੂ, ਮੁਸਲਮਾਨ।
ਅੱਜ ਤੁਸੀਂ ਦੇਖੋਗੇ ਕਿ ਜਿਹੜਾ ਹੁਣੀ ਪਹਿਲਗਾਮ 'ਚ ਇੱਕ ਘਨਘੋਰ ਆਤੰਕੀ ਹਮਲਾ ਹੋਇਆ ਹੈ, ਸ਼ਹੀਦ ਹੋਏ ਲੋਕਾਂ ਦੇ ਯਾਦ ਸ਼ਰਧਾਂਜਲੀ ਦਿੰਦੇ ਹੋਏ ਅੱਜ ਸਾਰੀ ਮੋਗਾ ਦੀਆਂ ਸਮਾਜਿਕ, ਗੈਰ ਸਮਾਜਿਕ ਸੰਸਥਾਵਾਂ ਜਿੰਨੀਆਂ ਹੈਗੀਆਂ, ਸਾਰੀਆਂ ਇਕੱਠੀਆਂ ਹੋ ਕੇ ਅੱਜ ਇੱਕ ਕੈਂਡਲ ਮਾਰਚ, ਇੱਕ ਇੱਕ ਰੋਸ ਮਾਰਚ ਅਸੀਂ ਅੱਜ ਇੱਥੇ ਮੋਗਾ 'ਚ ਕੱਢ ਰਹੇ ਹਾਂ। ਕੱਲ ਵੀ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਿਆ ਸੀਗਾ, ਅੱਜ ਫੇਰ ਕੈਂਡਲ ਮਾਰਚ ਹੋ ਰਿਹਾ ਹੈ। ਰੋਜ਼ ਦੀ ਰੋਜ਼ ਕੋਈ ਨਾ ਕੋਈ ਕਾਰਜਕ੍ਰਮ ਹੋ ਰਿਹਾ ਹੈ ਉਹ ਸ਼ਰਧਾਂਜਲੀ ਦੇਣ ਲਈ ਤੇ ਉਹਨਾਂ ਨੂੰ ਯਾਦ ਕਰਨ ਲਈ ਜਿਹੜੇ ਲੋਕ ਸਾਡੇ ਉੱਥੇ ਜਾ ਕੇ ਸ਼ਹੀਦ ਹੋ ਗਏ ਹੈ। ਪਾਕਿਸਤਾਨ ਦਾ ਜਿਹੜਾ ਆਹ ਕੀਤਾ ਹੋਇਆ ਕਰਮ ਹੈਗਾ, ਪਾਕਿਸਤਾਨ ਨੂੰ ਆ ਭੁਗਤਣਾ ਪਊਗਾ। ਉਹਨੇ ਜਿਹੜੇ ਹਿੰਦੂ ਸਾਡੀ ਇੱਥੇ ਅਖੰਡਤਾ ਨੂੰ ਜਿਹੜਾ ਚੈਲੰਜ ਕੀਤਾ ਹੈ, ਪਾਕਿਸਤਾਨ ਨੂੰ ਮੂੰਹ ਤੋੜ ਸਰਕਾਰ ਜਵਾਬ ਦਊਗੀ ਤੇ ਸਾਰਾ ਹਿੰਦੁਸਤਾਨ ਇਸ ਚੀਜ਼ ਦਾ ਜਵਾਬ ਦਊਗਾ। ਜਿਹਦੇ ਵਿੱਚ ਹੁਣ ਹਿੰਦੂਆਂ ਨੇ, ਸਾਡੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਸ਼ੁਰੂ ਵੀ ਕਰਤਾ ਹੈਗਾ, ਜਿਹਦੇ ਵਿੱਚ ਸਿੰਧੂ ਇਹਨਾਂ ਨੇ ਟ੍ਰੀਟੀ ਬੰਦ ਕਰਦੇ ਹੋਏ, ਖਤਮ ਕਰਦੇ ਹੋਏ ਪਾਕਿਸਤਾਨ ਦਾ ਜਿਹੜਾ ਪਾਣੀ ਬੰਦ ਕੀਤਾ ਹੈ। ਇਹਨਾਂ ਨੂੰ ਅੱਗੇ ਅੱਗੇ ਪਤਾ ਲੱਗੂਗਾ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਪਾਕਿਸਤਾਨ ਦਾ ਕੀ ਹਾਲ ਕਰਦੀ ਹੈ ਤੇ ਕੀ ਪਾਕਿਸਤਾਨ ਨੂੰ ਫਿਰ ਘੁੱਟਣਿਆਂ ਤੇ ਲਿਆ ਕੇ ਨੱਕ ਰਗੜਾ ਕੇ ਮਾਫੀ ਨਾ ਮੰਗਵਾਈ ਤਾਂ ਅਸੀਂ ਆਪਣਾ ਪੀਓਕੇ ਵਾਪਸ ਨਾ ਲਿੱਤਾ ਤੇ ਹਿੰਦੁਸਤਾਨ ਆਪਣਾ ਫਰਜ਼ ਕਰਕੇ ਦਿਖਾਊਗਾ ਤੇ ਸਰਕਾਰ ਸਾਰੇ ਕੰਮ ਕਰਕੇ ਦਿਖਾਊਗੀ। ਰੋਸ ਪ੍ਰਦਰਸ਼ਨ ਸ਼ਰਧਾਂਜਲੀ ਦੇਣ ਲਈ, ਲੋਕਾਂ ਨੂੰ ਯਾਦ ਕਰਨ ਲਈ, ਹਿੰਦੂਆਂ ਨੂੰ ਇਕੱਠੇ ਕਰਨ ਲਈ ਤੇ ਇੱਕ ਸੰਦੇਸ਼ ਦੇਣ ਲਈ ਪਾਕਿਸਤਾਨ ਨੂੰ ਵੀ ਕਿ ਸਾਨੂੰ ਕਮਜ਼ੋਰ ਨਾ ਸਮਝੋ, ਅਸੀਂ ਉਹ ਕਰਕੇ ਦਿਖਾਵਾਂਗੇ ਜਿਹਦੀ ਉਹ ਕਲਪਨਾ ਵੀ ਨਹੀਂ ਕਰ ਸਕਦੇ।
ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ ਹੈ ਬਾਈ ਅਪ੍ਰੈਲ ਨੂੰ ਪਹਿਲਗਾਮ ਸ਼੍ਰੀਨਗਰ ਦੇ ਵਿੱਚ ਜੋ ਇੱਕ ਦਰਦਨਾਕ ਹਾਦਸਾ ਹੋਇਆ, ਉਸ ਨੂੰ ਲੈ ਕੇ ਅੱਜ ਅਸੀਂ ਸਾਰੇ ਸ਼ਹਿਰ ਵਾਸੀ ਇੱਥੇ ਇਕੱਠੇ ਹੋਏ ਹਾਂ। ਸਾਰੇ ਹਿੰਦੂ ਸਿੱਖ ਭਰਾ ਇੱਕ ਤਲ ਤਲੇ ਦੇ ਥੱਲੇ ਆ ਕੇ ਅਸੀਂ ਸਾਰੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਉਹ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਵਾਸਤੇ ਅਸੀਂ ਸਭ ਇੱਥੇ ਇਕੱਠੇ ਹੋਏ ਹਾਂ। ਔਰ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਇੰਨੀ ਦਰਦਨਾਕ ਘਟਨਾ ਸਾਡੇ ਦੇਸ਼ ਦੇ ਵਿੱਚ ਹੋਈ ਜਿਹਨੂੰ ਜਿਹਨੇ ਸਾਰਿਆਂ ਦਾ ਦਿਲ ਦਹਿਲਾ ਦਿੱਤਾ। ਭਾਰਤ ਸਰਕਾਰ ਇਹੋ ਜਿਹਾ ਠੋਸ ਕਦਮ ਜਲਦ ਤੋਂ ਜਲਦ ਚੱਕੇ ਤਾਂ ਜੋ ਕਿ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੀ ਧਰਤੀ ਹਿਲ ਜਾਵੇ ਤੇ ਉਹਨਾਂ ਦੇ ਅੰਦਰ ਇੰਨਾ ਕੁ ਡਰ ਪੈਦਾ ਹੋ ਜਾਵੇ, ਜੇ ਉਹ ਪਾਕਿਸਤਾਨ ਦੇ ਬਾਰਡਰ ਤੇ ਵੀ ਖੜੇ ਹੋਣ ਤਾਂ ਉਹਨਾਂ ਦੀਆਂ ਲੱਤਾਂ ਕੰਬਣ ਕਿ ਇਸ ਤੋਂ ਕੁਝ ਦੂਰੀ ਤੇ ਭਾਰਤ ਦਾ ਬਾਰਡਰ ਸ਼ੁਰੂ ਹੋ ਰਿਹਾ ਹੈ। ਇੰਨਾ ਡਰ ਉਹਨਾਂ ਦੇ ਅੰਦਰ ਪਾ ਦਿੱਤਾ ਜਾਵੇ ਭਾਰਤ ਸਰਕਾਰ ਵੱਲੋਂ। ਆਪਣੇ ਕੋਲ ਕਿੰਨੇ ਜਵਾਨ ਨੇ, ਜੇ ਅੱਜ ਆਪਾਂ ਗਿਣਤੀ ਕਰੀਏ ਭਾਰਤ ਦੀ, ਜੇ ਆਪਾਂ ਭੂਮੀ ਸਥਾਨ ਹੀ ਗਿਣੀਏ ਤਾਂ ਭਾਰਤ ਕਿੰਨਾ ਲੰਬਾ ਚੌੜਾ ਹੈ ਤੇ ਪਾਕਿਸਤਾਨ ਉਹਦੇ ਅੱਗੇ ਕੀ ਹੈ? ਕੀ ਅਸੀਂ ਸਾਰੇ ਰਲ ਮਿਲ ਕੇ ਉਸ ਨੂੰ ਡਰਾ ਨਹੀਂ ਸਕਦੇ, ਧਮਕਾ ਨਹੀਂ ਸਕਦੇ? ਇਹੋ ਜਿਹਾ ਯਤਨ ਸਰਕਾਰ ਕਰੇ ਕਿ ਪਾਕਿਸਤਾਨ ਦੀ ਰੂਹ ਤੱਕ ਕੰਬ ਜਾਵੇ। ਮੈਨੂੰ ਲੱਗਦਾ ਬਹੁਤ ਹੀ ਵਧੀਆ ਫੈਸਲਾ ਜਿਹੜਾ ਭਾਰਤ ਸਰਕਾਰ ਨੇ ਲਿੱਤਾ ਹੈ, ਕਿਉਂਕਿ ਜਿਹਨੂੰ ਕਹਿੰਦੇ ਹੈ ਕਿ ਇੱਕ ਸਬਰ ਦਾ ਜਿਹੜਾ ਫਲ ਹੁੰਦਾ ਉਹ ਮਿੱਠਾ ਹੁੰਦਾ, ਤੇ ਮੈਨੂੰ ਲੱਗਦਾ ਜਿਹੜਾ ਮੋਦੀ ਸਰਕਾਰ ਨੇ ਇੰਨੀ ਦੇਰ ਸਬਰ ਰੱਖਿਆ ਔਰ ਫਿਰ ਵੀ ਇੱਕ ਨਰਮ ਦਿਲੀ ਨਾਲ ਚਲੀ ਗਈ, ਪਰ ਜਿਹੜਾ ਇਹ ਕਦਮ ਇਹਨਾਂ ਨੇ ਲਿੱਤਾ ਹੈ, ਇਹਦੇ ਨਾਲ ਪਾਕਿਸਤਾਨ ਹੁਣ ਗਾਂਹ ਤੋਂ ਬਹੁਤ ਡਰ ਜੂਗਾ। ਮੈਨੂੰ ਨਹੀਂ ਲੱਗਦਾ ਹੁਣ ਜਲਦੀ ਉਹ ਕੋਈ ਉਗਰਵਾਦ ਹਮਲਾ ਕਰਨ ਦੀ ਸੋਚਣਗੇ ਵੀ। ਇਹ ਇੰਨਾ ਦੁੱਖ ਹੁੰਦਾ ਜਦੋਂ ਤੁਸੀਂ ਫੇਸਬੁੱਕ ਦੇ ਉੱਪਰ ਸਾਰਾ ਦਿਨ ਇਹ ਵੀਡੀਓ ਦੇਖ ਰਹੇ ਹੋ ਜਿਹਦੇ ਵਿੱਚ ਪੁੱਛਿਆ ਜਾਂਦਾ ਹੈ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ। ਉਹ ਬੰਦਾ ਇੱਕਦਮ ਡਰ ਜਾਂਦਾ ਵੀ ਮੈਂ ਕੀ ਜਵਾਬ ਦੇਵਾਂ, ਤਾਂ ਉਹਨੂੰ ਕਹਿੰਦੇ ਕਲਮਾ ਪੜ੍ਹ। ਉਹਨੂੰ ਇਹ ਨਹੀਂ ਪਤਾ ਕਲਮਾ ਪੜ੍ਹਨਾ, ਨਹੀਂ ਪਤਾ ਤਾਂ ਠਾਹ ਗੋਲੀ ਮਾਰ ਦਿੰਦੇ ਆ। ਇਹ ਤਾਂ ਕੋਈ ਕਿਤੋਂ ਦਾ ਕੋਈ ਧਰਮ ਨਹੀਂ ਹੈ। ਮੈਨੂੰ ਲੱਗਦਾ ਹੈ ਜਾਨਵਰਾਂ ਵਰਗੀ ਪ੍ਰਵਿਰਤੀ ਉਹ ਲੋਕਾਂ ਦੀ ਜਿਨ੍ਹਾਂ ਨੇ ਉਹਨਾਂ ਨੂੰ ਗੋਲੀ ਮਾਰ ਕੇ ਤੇ ਉੱਥੇ ਜਸ਼ਨ ਮਨਾਇਆ ਤੇ ਹੱਸੇ ਬੋਲੇ ਗੋਲੀ ਮਾਰਨ ਤੋਂ ਬਾਅਦ। ਮੈਨੂੰ ਲੱਗਦਾ ਹੈ ਇਹ ਜਿਹੜੀ ਪ੍ਰਵਿਰਤੀ ਹੈ ਇਹ ਸਿਰਫ ਜਾਨਵਰਾਂ ਦੇ ਵਿੱਚ ਹੀ ਹੋ ਸਕਦੀ ਹੈ, ਇਨਸਾਨਾਂ ਦੇ ਵਿੱਚ ਨਹੀਂ ਹੋ ਸਕਦੀ। ਦੇਖੋ, ਹਿੰਦੂ ਸਿੱਖ ਅਸੀਂ ਸ਼ੁਰੂ ਤੋਂ ਹੀ ਭਰਾ ਭਰਾ ਹੈ। ਸਿੱਖ ਵੀ ਹਿੰਦੂ ਕੌਮ ਤੋਂ ਹੀ ਬਣੇ ਆ, ਉਹ ਸਾਡੇ ਭਰਾ ਨੇ, ਔਰ ਅਸੀਂ ਜੇ ਰਲ ਮਿਲ ਕੇ ਰਵਾਂਗੇ ਤਾਂ ਸਾਨੂੰ ਬਚਤ ਹੋਊਗੀ। ਜੇ ਅਸੀਂ ਇਕੱਠੇ ਰਵਾਂਗੇ ਤਾਂ ਅਸੀਂ ਸੇਫ ਰਵਾਂਗੇ। ਨਹੀਂ ਜੇ ਅਸੀਂ ਜਾਤੀ, ਧਰਮ, ਰਾਜਨੀਤੀ ਤੋਂ ਉੱਪਰ ਉੱਠ ਕੇ ਇਹੋ ਜਿਹੇ ਪ੍ਰਦਰਸ਼ਨ ਕਰਾਂਗੇ ਤਾਂ ਡੈਫੀਨੇਟਲੀ ਅਸੀਂ ਮਜ਼ਬੂਤ ਹੋਵਾਂਗੇ।
ਦੇਖੋ ਜੀ, ਪਹਿਲਾਂ ਤਾਂ ਜਿਹੜਾ ਇਹ ਕੰਮ ਹੋਇਆ ਇੰਨਾ ਕੁ ਸ਼ਰਮਨਾਕ ਹੋਇਆ ਕਿ ਜਿਹੜਾ ਨਿੰਦਣਯੋਗ ਹੈ ਵੀ ਜਿਹੜਾ, ਕਿਉਂਕਿ ਇੱਥੇ ਜਿਹੜਾ ਤੁਸੀਂ ਦੇਖ ਰਹੇ ਆ ਹਿੰਦੂ, ਮੁਸਲਮ, ਸਿੱਖ ਸਾਰੇ ਅਸੀਂ ਇਕੱਤਰ ਖੜੇ ਆ, ਇਕੱਠੇ ਖੜੇ ਆ। ਕੈਂਡਲ ਮਾਰਚ ਸਾਰਿਆਂ ਨੇ ਰਲ ਕੇ ਕੱਢਿਆ। ਕਿਉਂ? ਕਿਉਂਕਿ ਸਿਰਫ ਇੱਕ ਉਹਨਾਂ ਦੇ ਨਾਲ ਜਿਹੜਾ ਇਹ ਕਰਨ ਵਾਸਤੇ ਵੀ ਜਿਹੜਾ ਇਹ ਕੀਤਾ ਜਾਵੇ, ਜਿਹੜਾ ਕਿ ਕੰਮ ਸਾਡਾ ਇੱਥੇ ਭਾਰਤ ਦੇ ਵਿੱਚ ਮਾੜਾ ਹੋਇਆ, ਬਹੁਤ ਨਿੰਦਣਯੋਗ ਕੰਮ ਹੋਇਆ। ਅਸੀਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜਾ ਕਿ ਇਹ ਕੰਮ ਹੋਇਆ ਇਹਨੂੰ ਰੋਕਣ ਵਾਸਤੇ ਠੋਸ ਕਦਮ ਪ੍ਰਧਾਨ ਮੰਤਰੀ ਸਾਹਿਬ ਨੂੰ ਚੱਕਣੇ ਚਾਹੀਦੇ ਆ, ਕਿਉਂਕਿ ਜਿਹੜਾ ਇਹੋ ਜਿਹਾ ਕੰਮ ਬਾਅਦ ਦੇ ਵਿੱਚ ਕਿਤੇ ਨਾ ਹੋਵੇ, ਕਿਉਂਕਿ ਇੱਕ ਵਾਰ ਹੋ ਗਿਆ, ਦੋ ਵਾਰ ਹੋ ਗਿਆ, ਬਹੁਤ ਵਾਰ ਹੋ ਹਟਿਆ, ਪਰ ਹੁਣ ਤਾਂ ਠੋਸ ਕਦਮ ਚੱਕਣ ਦਾ ਟਾਈਮ ਹੈ। ਜੇ ਪ੍ਰਧਾਨ ਮੰਤਰੀ ਸਾਹਿਬ ਸਟੈਂਡ ਲੈਣ ਤਾਂ ਠੋਸ ਕਦਮ ਚੱਕਿਆ ਜਾ ਸਕਦਾ। ਦੇਖੋ ਜੀ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਨਾ ਉਹਦਾ ਹਿੰਦੂ ਦਾ, ਨਾ ਉਹਦਾ ਸਿੱਖ ਦਾ, ਨਾ ਉਹਦਾ ਮੁਸਲਮਾਨ ਦਾ, ਕਿਉਂਕਿ ਜਿਹੜੇ ਕੁਝ ਖਰੀਦੇ ਵੇ ਲੋਕ ਹੈ ਜਿਹੜੇ ਕਿ ਇਹ ਕੰਮ ਕਰਦੇ।
ਜੋ ਕੱਲ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਪਣੇ ਹਿੰਦੂ ਭਰਾਵਾਂ ਦੇ ਉੱਤੇ ਗੋਲੀ ਦਾ ਅਟੈਕ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਦੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਹਿੰਦੂ ਸਮਾਜ ਨੇ, ਹਿੰਦੂ ਸੰਗਠਨਾਂ ਨੇ ਇਕੱਠੇ ਹੋ ਕੇ ਅੱਜ ਸ਼ਹੀਦੀ ਪਾਰਕ ਤੋਂ ਲੈ ਕੇ ਪ੍ਰਤਾਪ ਰੋਡ ਹੁੰਦੇ ਹੋਏ ਬੱਸ ਸਟੈਂਡ ਤੱਕ ਕੈਂਡਲ ਮਾਰਚ ਤੇ ਇੱਕ ਅੱਤਵਾਦ ਦਾ ਪਾਕਿਸਤਾਨ ਦਾ ਪੁਤਲਾ ਫੂਕਦੇ ਹੋਏ ਰੋਸ ਮਾਰਚ ਅਸੀਂ ਬੱਸ ਸਟੈਂਡ ਤੱਕ ਕੱਢਿਆ ਜੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਆ, ਉਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਆਪਣੇ ਪਹਿਚਾਣ ਕਰ ਕਰਕੇ, ਆਪਣੇ ਹਿੰਦੂ ਭਰਾਵਾਂ ਦੀ ਪਹਿਚਾਣ ਕਰ ਕਰਕੇ ਗੋਲੀਆਂ ਮਾਰੀਆਂ। ਬਹੁਤ ਹੀ ਨਿੰਦਨਯੋਗ ਗੱਲ ਆ ਇਹ।
ਤੇ ਤੁਹਾਨੂੰ ਸਭ ਨੂੰ ਪਤਾ ਕਿ ਆਉਣ ਵਾਲਾ ਜਿਹੜਾ ਸਮਾਂ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਇੱਥੇ ਵੀ ਬਹੁਤ ਹੀ ਜਹਾਦੀਏ ਰਹਿੰਦੇ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਇੱਥੇ ਵੀ ਇਹਨਾਂ ਦੀ ਪਹਿਚਾਣ ਕੀਤੀ ਜਾਵੇ ਤਾਂ ਜੋ ਇੱਥੇ ਵੀ ਇਹ ਘਟਨਾ ਨਾ ਹੋਵੇ। ਬਹੁਤ ਹੀ ਵਧੀਆ ਸਰਕਾਰ ਨੇ ਕੱਢਿਆ ਵਾ ਜਿਹੜਾ ਰੂਲ ਆ ਕਿ ਇਹ ਇੱਥੋਂ ਕੱਢਣੇ ਚਾਹੀਦੇ ਆ, ਪਾਕਿਸਤਾਨੀ ਜਿੰਨੇ ਵੀ ਇੱਥੇ ਰਹਿੰਦੇ ਆ ਸਾਰੇ ਇੱਥੋਂ ਕੱਢ ਦੇਣੇ ਚਾਹੀਦੇ ਆ। ਬਿਲਕੁਲ ਜੀ, ਇਹ ਸੰਦੇਸ਼ ਬਹੁਤ ਵਧੀਆ ਜਾਣਾ ਸੀ, ਪਰ ਚੱਕਰ ਇਹ ਹੈ ਕਿ ਸਭ ਦੇ ਵਿੱਚ ਰੋਸ਼ ਹੈ ਇਸ ਚੀਜ਼ ਦਾ ਕਿ ਜਿਵੇਂ ਜਿਵੇਂ ਜਿਹਨੂੰ ਜਿਹਨੂੰ ਰੋਸ਼ ਦਾ ਸੀਗਾ ਅਹਿਸਾਸ ਹੋਇਆ, ਉਹ ਹਰੇਕ ਹੀ, ਚਾਹੇ ਉਹ ਇਕੱਲਾ ਹੀ ਸੀਗਾ, ਉਹ ਇਕੱਲਾ ਵੀ ਕੈਂਡਲ ਲੈ ਕੇ ਤੁਰ ਪਿਆ ਜੀ।